ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਮੱਕੀ ਦੀ ਰੋਟੀ। ਤੁਹਾਨੂੰ ਕਿਵੇਂ ਦੀ ਲੱਗੂਗੀ ਮੱਕੀ ਦੀ ਰੋਟੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੱਕੀ ਦੀ ਰੋਟੀ ਵੈਸੇ ਮੈਨੂੰ ਬਣਾਉਣੀ ਨਹੀਂ ਆਉਂਦੀ, ਠੀਕ ਹੈ। ਅੱਜ ਮੈਂ ਦੂਸਰੀ ਵਾਰ ਰੋਟੀ ਬਣਾ ਰਹੀ ਹਾਂ ਮੱਕੀ ਦੀ। ਇੱਕ ਦਿਨ ਤੁਹਾਨੂੰ ਪਹਿਲਾਂ ਬਣਾ ਕੇ ਦਿਖਾਈ ਸੀ। ਇਹ ਮੰਮੀ ਕਹਿੰਦੇ ਨਾ ਵੀ ਤੂੰ ਇੱਦਾਂ ਕਰਿਆ ਕਰ, ਘਿਓ ਲਾ ਲਿਆ ਕਰ, ਘਿਓ ਦਾ ਹੱਥ ਲਾ ਲਿਆ ਕਰ, ਵੀ ਫਿਰ ਤੂੰ ਉਹ 'ਤੇ ਵੇਲ ਲਿਆ ਕਰ। ਇਹ 'ਤੇ ਕੀ ਹੁੰਦਾ ਇਹ ਚੱਕਲਾ, ਚੱਕਲੇ 'ਤੇ ਵੇਲ ਕੇ ਵੀ ਹੈ ਨਾ ਥੋੜ੍ਹੀ ਜਿਹੀ ਉਹਦਾ ਘਿਓ ਦਾ ਹੱਥ ਲਾ ਕੇ ਫਿਰ ਤੂੰ ਪਾ ਦਿਆ ਕਰ, ਵੀ ਰੋਟੀ ਸੋਹਣੀ ਬਣਦੀ ਆ। ਹੁਣ ਆਪਾਂ ਦੇਖਦੇ ਹਾਂ ਵੀ ਕਿਵੇਂ ਬਣੂਗੀ ਰੋਟੀ, ਠੀਕ ਹੈ। ਮੈਂ ਪਰਫੈਕਟ ਨਹੀਂ ਹੈਗੀ, ਪਰਫੈਕਟ ਕੀ, ਮੈਂ ਤਾਂ ਜਮਾਂ ਹੀ ਨਲਾਇਕ ਹਾਂ, ਮੈਨੂੰ ਨਹੀਂ ਆਉਂਦੀ ਰੋਟੀ ਬਣਾਉਣੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਬਸ ਕਮੈਂਟ ਕਰਕੇ ਦੱਸ ਦਿਓ ਵੀ ਮੈਂ ਦੂਜੀ ਵਾਰ ਰੋਟੀ ਬਣਾ ਰਹੀ ਹਾਂ ਵੀ ਕਿੱਦਾਂ ਦੀ ਬਣੀ ਹੈ, ਠੀਕ ਹੈ। ਬਸ ਮੈਨੂੰ ਆਹੀ ਸੋਹਣਾ ਕਰਨਾ ਆਉਂਦਾ ਲੋਈਆ ਜਿਹਾ। ਹੁਣ ਮੈਂ ਇਹ 'ਤੇ ਘਿਓ ਲਾ ਲੈਣੀ ਹੈ ਨਾ, ਘਿਓ ਲਾ ਕੇ ਮੈਂ ਇਹਨੂੰ ਵੇਲ ਲੈਂਦੀ ਹਾਂ, ਠੀਕ ਹੈ ਜੀ। ਆ ਜਾ ਵੀ ਚੱਕਲਿਆ ਵੇਲਣਿਆ, ਚੱਕਲਾ ਤਾਂ ਹੈਗਾ ਸੌਰੀ। ਇੱਦਾਂ ਮੈਂ ਵੇਲ ਲੈਂਦੀ ਹਾਂ ਇਹਨੂੰ। ਜਿਹੜੀ ਕਿਸੇ ਭੈਣ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਹੈ ਨਾ, ਉਹਨਾਂ ਵਾਸਤੇ ਹੈ ਇਹ। ਜਿਹੜੀਆਂ ਭੈਣਾਂ ਨੂੰ ਬਣਾਉਣੀ ਆਉਂਦੀ ਆ, ਉਹ ਤਾਂ ਮੈਨੂੰ ਸਿਖਾ ਦੇਣ, ਠੀਕ ਹੈ। ਇੱਦਾਂ ਇੱਦਾਂ ਕਰਕੇ ਨਾ ਹੌਲੀ ਹੌਲੀ ਮੈਂ ਇਹਨੂੰ ਵੇਲ ਲੈਂਦੀ ਹਾਂ। ਇਹਨੂੰ ਆਪਾਂ ਵੇਲ ਲਿਆ। ਹਾਏ ਹਾਏ ਭੈਣੇ, ਰੋਟੀ ਇਹ ਟੁੱਟੀ ਨਾ ਭੈਣ ਬਣ ਕੇ, ਮੈਂ ਬੜੀ ਮਿਹਨਤ ਕਰ ਰਹੀ ਹਾਂ। ਮੈਂ ਕਿਹਾ ਸਿੱਖ ਲੈਂਦੇ ਹਾਂ, ਹੁਣ ਬੁੜੇ ਹੋ ਕੇ ਥੋੜ੍ਹਾ ਸਿੱਖਾਂਗੇ, ਹੈ ਨਾ। ਮੰਮੀ ਦੇ ਹੱਥ ਦੀਆਂ ਵੀ ਕਿੰਨੀਆਂ ਕੁ ਖਾਈ ਜਾਵਾਂਗੇ, ਸਹੀ ਗੱਲ ਹੈ ਨਾ। ਹੁਣ ਇਹ ਵਿਲ ਗਈ ਹੈ ਰੋਟੀ। ਹੁਣ ਨਾ ਇਹਨੂੰ ਮੈਂ ਚੱਕ ਕੇ ਨਾ ਇੱਦਾਂ ਇੱਦਾਂ ਮਤਲਬ, ਆਏ ਹਾਏ, ਆਜਾ ਆਜਾ, ਇੱਦਾਂ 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 ਕਰ ਲਿਆ। ਹੁਣ ਇਹਨੂੰ ਆਪਾਂ ਪਾ ਦਾਂਗੇ ਤਵੇ 'ਤੇ। ਆ ਚੁੱਕੋ ਜੀ, ਥੋੜ੍ਹੀ ਜਿਹੀ ਮੋਟੀ ਹੋ ਗਈ ਹੈ, ਜ਼ਿਆਦਾ ਵੀ ਨਹੀਂ ਹੋਈ ਮੋਟੀ ਰੋਟੀ, ਸੋਹਣੀ ਹੋਈ ਆ। ਹੁਣ ਆਪਾਂ ਲੈਂਦੇ ਹਾਂ ਦੂਜਾ ਪੇੜਾ। ਦੂਜਾ ਪੇੜਾ ਲੈ ਕੇ ਆਪਾਂ ਪਾਣੀ ਦਾ ਹੱਥ ਲਾ ਕੇ ਕੋਸ਼ਿਸ਼ ਕਰਦੇ ਹਾਂ ਵੀ ਮੈਂ ਤੁਹਾਨੂੰ ਦਿਖਾਉਂਗੀ ਵੀ ਮੈਂ ਪਾਣੀ ਦਾ ਹੱਥ ਲਾ ਕੇ ਕੀ ਕੀ ਚੰਦ ਚਾੜ੍ਹਦੀ ਹਾਂ, ਠੀਕ ਆ। ਹੁਣ ਮੈਂ ਪਾਣੀ ਦਾ ਹੱਥ ਲਾਇਆ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਨੀ, ਗਿੱਝ ਗਈ ਪੀਜੇ 'ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਝ ਗਈ ਪੀਜੇ 'ਤੇ ਮੋਟੀ ਹੁੰਦੀ ਜਾਂਦੀ। ਮਾਫ ਕਰਿਓ ਜੇ ਰੋਟੀ ਤੜ ਤੁੜ ਗਈ, ਠੀਕ ਹੈ। ਹੱਸਣਾ ਨਹੀਂ ਮੇਰੇ ਤੇ, ਸੱਚ ਦੱਸ ਰਹੀ ਹਾਂ।
ਹਾਂਜੀ, ਆ ਬਣੀ ਆਪਣੀ ਮੱਕੀ ਦੀ ਰੋਟੀ। ਕਮੈਂਟ ਕਰਕੇ ਦੱਸਿਓ, ਥੋੜ੍ਹੀ ਜਿਹੀ ਜਲ ਗਈ ਲੱਗਦਾ, ਵੀ ਸਹੀ ਬਣੀ ਆ। ਮੈਂ ਤਾਂ ਗੈਸ 'ਤੇ ਬਣਾਉਂਦੀ ਆ ਹਜੇ, ਪਹਿਲਾਂ ਸਿੱਖ ਲਈਏ, ਫਿਰ ਚੁੱਲ੍ਹੇ 'ਤੇ ਬਣਾ ਲਿਆ ਕਰਾਂਗੇ। ਠੀਕ ਹੈ ਜੀ। ਇਹ ਰੋਟੀ 'ਚ ਨੁਕਸ ਪਲੀਜ਼ ਦੱਸ ਦਿਓ ਮੈਨੂੰ, ਬੰਦੇ ਨੂੰ ਤਾਂ ਹੀ ਪਤਾ ਲੱਗਦਾ ਹੁੰਦਾ ਹੈ ਨਾ। ਹੁਣ ਸਾਡੇ ਮੰਮੀ ਤਾਂ ਐਂ ਕਹਿ ਦੇਣਗੇ ਵੀ ਬਹੁਤ ਸਵਾਦ ਆ, ਬਹੁਤ ਸਵਾਦ ਆ, ਕਿਉਂਕਿ ਉਹਨਾਂ ਨੂੰ ਮੰਜੇ 'ਤੇ ਰੋਟੀ ਮਿਲ ਜੂਗੀ ਅੱਜ, ਅੱਗੇ ਉਹ ਆਪ ਲਾਉਂਦੇ ਨੇ, ਹੈ ਨਾ। ਪਾਣੀ ਦਾ ਹੱਥ ਆਪਾਂ ਲਾ ਲਿਆ, ਹੁਣ ਆਪਾਂ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਰੋਟੀ ਨਾ ਟੁੱਟ ਗਈ ਨਾ, ਪਲੀਜ਼ ਹੱਸਿਓ ਨਾ। ਆਏ ਹਾਏ, ਲਾ ਤੇ ਲੰਦਰ ਚੱਕ ਤੇ ਫੱਟੇ ਭਾਈ ਰੋਟੀਆਂ ਵਾਲੇ ਤਾਂ। ਲੈ ਆਏਂ ਹੋ ਜਾਂਦਾ ਯਾਰ, ਦੇਖੋ ਆਹ ਚੀਜ਼ ਹੋ ਜਾਂਦੀ ਹੈ ਰੋਟੀ, ਆਹ ਚੀਜ਼ ਹੋ ਜਾਂਦੀ ਹੈ। ਘਿਓ ਤੋਂ ਬਿਨਾਂ ਨਹੀਂ ਮੈਂ ਰੋਟੀ ਪਕਾ ਸਕਦੀ, ਪਤਾ ਨਹੀਂ ਹਜੇ ਮੈਨੂੰ ਲਾਉਣੀ ਨਹੀਂ ਆਉਂਦੀ। ਬੂ ਬੈ ਮਰ ਜਾ, ਆਟਾ ਆਟਾ ਟੁੱਟ ਕੇ ਆ ਡਿੱਗਿਆ ਰੋਟੀਆਂ ਦਾ। ਨਾ ਵੇ ਭਰਾਵਾ, ਪਾਣੀ ਵਾਲਾ ਕੰਮ ਨਹੀਂ ਆਪਾਂ ਕਰਦੇ। ਲੈ ਭਾਈ, ਆਪਾਂ ਘਿਓ ਦਾ ਹੀ ਹੱਥ ਲਾਉਂਦੇ ਹਾਂ, ਪਾਣੀ ਪੂਣੀ ਵਾਲੀਆਂ ਨਹੀਂ ਮੇਰੇ ਤੋਂ ਪੱਕਦੀਆਂ। ਠੀਕ ਹੈ, ਘਿਓ ਦਾ ਹੱਥ ਹੀ ਠੀਕ ਹੈ। ਮੈਨੂੰ ਲੱਗਦਾ ਹੁਣ ਇਹਦਾ ਆਟਾ ਖਰਾਬ ਹੋ ਗਿਆ। ਆਹ ਚੱਕੋ, ਅੱਜ ਤਾਂ ਮੈਂ ਆਟਾ ਵੀ ਗਰਮ ਪਾਣੀ ਨਾਲ ਗੁੰਨਿਆ। ਪਹਿਲਾਂ ਬਲੌਗ ਦੇ ਵਿੱਚ ਨਾ ਭੈਣਾਂ ਕਹਿੰਦੀਆਂ ਸੀ ਲਾਈਵ ਦੇ ਵਿੱਚ ਵੀ ਤੁਸੀਂ ਆਟਾ ਗਰਮ ਪਾਣੀ ਨਾਲ ਗੁੰਨਿਆ ਕਰੋ। ਮੈਂ ਆਟਾ ਵੀ ਗਰਮ ਪਾਣੀ ਨਾਲ ਗੁੰਨਿਆ ਅੱਜ ਤਾਂ। ਊਂ ਰੋਟੀ ਤਾਂ ਸੋਹਣੀ ਬਣੀ ਆ ਪਹਿਲਾਂ, ਅਤੇ ਹੁਣ ਮੈਂ ਇਹਨੂੰ ਪਹਿਲਾਂ ਵਾਂਗੂ ਹੀ ਵੇਲ ਲੈਂਦੇ ਹਾਂ, ਹੈ ਨਾ। ਕਾਹਨੂੰ ਪੰਗਾ ਲੈਣਾ ਪਾਣੀ ਨਾਲ, ਇਹ ਤਾਂ ਪਰਫੈਕਟ ਭੈਣਾਂ ਹੀ ਬਣਾ ਸਕਦੀਆਂ ਨੇ, ਮੈਂ ਨਹੀਂ ਬਣਾ ਸਕਦੀ। ਆਹ ਆਹੀ ਆਹੀ ਸਹੀ ਆ, ਘਿਓ ਜਿੰਦਾਬਾਦ ਆ ਸਾਡਾ ਤਾਂ। ਸਹੀ ਗੱਲ ਆ ਨਾ, ਆਪਾਂ ਨਹੀਂ ਪੰਗਾ ਲੈਂਦੇ। ਨਾਲੇ ਪਤਲੀ ਰੋਟੀ ਬਣਦੀ ਆ, ਨਾਲੇ ਟੇਸਟੀ ਯੰਮੀ ਯੰਮੀ ਘਿਓ ਵਾਲੀ, ਹੈ ਨਾ। ਆਹ ਦੇਖੋ, ਵੇਲਣਾ ਹੀ ਜਿੰਦਾਬਾਦ ਆ ਸਾਡਾ ਤਾਂ। ਚੱਕਾਂਗੇ ਤਾਂ ਫੇਰ ਤਿੜ ਜੂ, ਖੜ੍ਹ ਜਾ। ਆਹ ਦੇਖੋ ਹੈ ਨਾ, ਇੱਦਾਂ ਰੋਟੀ ਸੋਹਣੀ ਲੱਗਦੀ ਹੈ ਮੈਨੂੰ, ਕਿਉਂਕਿ ਦੂਜੇ ਲੋਟ ਬਣਾਉਣੀ ਨਹੀਂ ਨਾ ਆਉਂਦੀ। ਆਹ ਦੇਖੋ ਕਿੰਨੀ ਸੋਹਣੀ ਬਣ ਗਈ ਰੋਟੀ। ਠੀਕ ਹੈ, ਹੁਣ ਇਹਨੂੰ ਆਪਾਂ ਤਵੇ 'ਤੇ ਪਾ ਦਿੰਦੇ ਹਾਂ, ਪਾਤੀ ਤਵੇ 'ਤੇ। ਦੇਖੋ ਜੀ ਭੈਣ ਭਰਾਵੋ, ਇੱਦਾਂ ਰੋਟੀ ਬਣ ਗਈ ਮੇਰੀ, ਦੇਖੋ ਕਿੱਡੀ ਪਿਆਰੀ ਲੱਗਦੀ ਆ, ਆਪਣੇ ਮੂੰਹ ਮੀਠਾ। ਸੋਹਣੀ ਬਣੀ ਆ ਨਾ ਰੋਟੀ, ਦੇਖੋ। ਆਹ ਦੇਖੋ ਜੀ, ਘਿਓ ਵਾਲਾ ਕੰਮ ਵੀ ਕਦੇ ਕਦੇ ਖਰਾਬ ਹੋ ਜਾਂਦਾ, ਵੀ ਘਿਓ ਨਾਲ ਰੋਟੀ ਵਧੀਆ ਪੱਕ ਜਾਂਦੀ ਆ। ਆਹ ਬਣ ਗਿਆ ਭਾਰਤ ਦਾ ਨਕਸ਼ਾ। ਠੀਕ ਹੈ, ਨਕਸ਼ਾ ਵੀ ਨਹੀਂ ਬਣਿਆ, ਉਹਨੂੰ ਚਾਕਾ ਚਾਕਾ ਆਪਾਂ ਸਕਦੇ ਨਹੀਂ। ਹਾਏ, ਵੈਸੇ ਦੂਜੀ ਰੋਟੀ ਸੋਹਣੀ ਬਣੀ ਆ, ਦੇਖੋ ਆਹ ਰੋਟੀ ਸੋਹਣੀ ਬਣੀ ਆ। ਠੀਕ ਹੈ, ਚੱਲ ਇੱਕ ਰੋਟੀ ਤਾਂ ਘੈਂਟ ਬਣੀ ਆ। ਹਾਂਜੀ, ਦੇਖੋ ਮੇਰੀਆਂ ਰੋਟੀਆਂ ਭੈਣੋ, ਕੋਈ ਨੁਕਸ ਨਕਸ਼ ਕੱਢ ਦਿਓ, ਕਿਵੇਂ ਬਣਾਈ ਦੀ ਆ ਰੋਟੀ।
ਹਨਾ ਮੂਲੀਆਂ ਕੱਟ ਲਾ।
ਮੂਲੀਆਂ ਕੱਟ ਲਾ। ਹਾਂ ਸੱਚੋ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਤੁਸੀਂ ਮੂਲੀਆਂ ਚਿੱਟੀਆਂ ਤਾਂ ਵੇਖੀਆਂ ਹੋਣੀਆਂ ਹਨਾ, ਮੈਂ ਤੁਹਾਨੂੰ ਰੈੱਡ ਮੂਲੀਆਂ ਦਿਖਾਉਣੀਆਂ। ਇੱਕ ਮਿੰਟ ਰੁਕੋ ਬਸ। ਆਹ ਦੇਖੋ ਲਾਲ ਮੂਲੀਆਂ ਦੇਖੀਆਂ ਨੇ ਕਿਸੇ ਨੇ? ਆਹ ਚਿੱਟੀ ਆ, ਆਹ ਤੇ ਪਿੰਕ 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 ਮੂਲੀਆਂ ਨੇ। ਜਦੋਂ ਲੈ ਕੇ ਆਏ ਨਾ ਸਰਦਾਰ ਜੀ ਖੇਤੋਂ, ਮੈਂ ਕਿਹਾ ਗਾਜਰਾਂ ਨੇ, ਮੈਂ ਯਕੀਨ ਹੀ ਨਹੀਂ ਮੰਨਿਆ। ਕਹਿੰਦੇ ਨਹੀਂ ਨਹੀਂ, ਰੈੱਡ ਮੂਲੀਆਂ ਨੇ, ਸੱਚੀ ਮੂਲੀਆਂ ਨੇਗੀਆਂ, ਦੇਖੋ ਪਿੰਕ। ਕਿਸੇ ਹੋਰ ਦੇ ਖੇਤ 'ਚ ਲੱਗਦੀਆਂ ਨੇ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤਾਂ ਪਹਿਲੀ ਵਾਰ ਦੇਖੀਆਂ ਨੇ ਇਹ।
ਸਮੋਸਾ, ਤੁਸੀਂ ਤਾਂ ਮੱਕੀ ਦੇ ਆਟੇ ਨਾਲ ਹੀ ਸਾਨੂੰ ਸਮੋਸਾ ਢੋਕਲਾ ਖਿਲਾ ਦਿਆ ਕਰਨਾ।
ਸਹੀ ਗੱਲ ਆ, ਨਕਸ਼ੇ ਭਾਰਤ ਦੇ, ਇਹ ਨਕਸ਼ੇ ਭਾਰਤ ਦੇ। ਭੈਣ ਭਾਈਓ, ਰੋਟੀ ਬਣ ਗਈ ਤਿਆਰ, ਮੂਲੀਆਂ ਰੈੱਡ ਮੂਲੀਆਂ ਕੱਟ ਲਈਆਂ ਨੇ, ਜਿਹਨੇ ਖਾਣੀਆਂ ਖਾ ਸਕਦੀ ਆ। ਧੰਨਵਾਦ ਭੈਣੋ ਭਰਾਵੋ। ਸਾਡੇ ਤੁਹਾਨੂੰ ਬਲੌਗ ਕਿਵੇਂ ਦੇ? ਆਹ ਮੂਲੀਆਂ ਕੱਟੀਆਂ ਨੇ ਦੇਖੋ।